ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2 ਦਿਨ ਤੋਂ ਅਸੀਂ ਸੁੰਨ ਸਮਾਧ ਵਿਸ਼ੇ ਤੇ ਵਿਚਾਰ ਕਰ ਰਹੇ ਹਾਂ। ਤੋ ਇਹ ਸਾਡੇ ਜੀਵਨ ਦਾ ਇਹ ਲਕਸ਼ ਹੈ ਕਿ ਅਸੀਂ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਦੀ ਪਛਾਣ ਕਰੀਏ। ਤੇ ਮੂਲ ਦੀ ਪਛਾਣ ਲਈ ਮੂਲ ਦੇ ਵਿੱਚ ਸੁਰਤੀ ਬਿਰਤੀ ਟਿਕਾਣੀ, ਸੁਰਤੀ ਜੋੜਨੀ, ਮੂਲ ਦੇ ਹਰ ਵੇਲੇ ਸਿਮਰਨ ਕਰਦੇ ਰਹਿਣਾ ਜਾਂ ਮੂਲ ਵਿੱਚ ਸਮਾਏ ਰਹਿਣਾ, ਇਹ ਜ਼ਰੂਰੀ ਹੈ। ਤੋ ਇਸ ਲਈ ਅਸੀਂ ਇਸ ਸੁੰਨ ਸਮਾਧ ਦੀ ਅਵਸਥਾ ਦਾ ਇੱਕ ਅਭਿਆਸ ਵੀ ਕਰਦੇ ਹਾਂ ਔਰ ਦੇਖਦੇ ਹਾਂ ਕਿ ਕਿਆ ਅਸੀਂ ਸਾਰੇ ਇਹ ਸੁੰਨ ਸਮਾਧ ਜਾਣਦੇ ਹਾਂ ਕਿ ਨਹੀਂ ਜਾਣਦੇ। ਤੋ ਅਸੀਂ ਕਈ ਦਫਾ ਐਸਾ ਮਹਿਸੂਸ ਕਰਦੇ ਹਾਂ ਕਿ ਅਸੀਂ ਤਕਰੀਬਨ ਤਕਰੀਬਨ ਸਾਰੇ ਹੀ, ਕੋਈ ਐਸਾ ਬੰਦਾ ਨਹੀਂ ਜਿਹੜਾ ਕਦੇ ਸੁੰਨ ਸਮਾਧ ਵਿੱਚ ਨਾ ਗਿਆ ਹੋਵੇ। ਉਹ ਹਰ ਇੱਕ ਬੰਦੇ ਦੀ ਸੁੰਨ ਸਮਾਧ ਲੱਗਦੀ ਹੈ। ਅਸੀਂ ਕਈ ਕਈ ਦਫਾ ਤੁਸੀਂ ਮਹਿਸੂਸ ਕਰੋਗੇ ਕਿ ਅਸੀਂ ਬੈਠੇ ਹਾਂ ਕਿਸੇ ਖਾਸ ਚਿੰਤਨ ਵਿੱਚ, ਕਿਸੇ ਖਾਸ ਯਾਦ ਵਿੱਚ, ਜਾਂ ਕਿਸੇ ਕੰਮ ਧੰਦੇ ਦੀ ਯਾਦ ਹੈ, ਚਾਹੇ ਕਿਸੇ ਰਿਸ਼ਤੇ ਨਾਤੇ, ਦੋਸਤ ਮਿੱਤਰ ਦੀ ਯਾਦ ਹੈ। ਕਈ ਵਾਰ ਇਕੱਲੇ ਬੈਠੇ ਅਸੀਂ ਇਤਨਾ ਯਾਦ ਵਿੱਚ ਜੁੜ ਜਾਂਦੇ ਹਾਂ ਕਿ ਅਸੀਂ ਆਪਣੇ ਸਰੀਰ ਤੋਂ ਬਿਲਕੁਲ ਬਾਹਰ ਹੋ ਜਾਂਦੇ ਹਾਂ। ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਸਰੀਰ ਨਹੀਂ ਹਾਂ, ਸਰੀਰ ਦੇ ਅੰਦਰ ਸੁਰਤੀ ਇਤਨੀ ਜੁੜਦੀ ਹੈ ਉਸ ਕਿਸੇ ਖਿਆਲ ਦੇ ਵਿੱਚ, ਕਿਸੇ ਧੰਦੇ ਦੇ ਵਿੱਚ ਜਾਂ ਕਿਸੇ ਰਿਸ਼ਤੇ ਨਾਤੇ ਦੇ ਪਿਆਰ ਦੇ ਵਿੱਚ ਕਿ ਕੁਝ ਪਲਾਂ ਲਈ ਅਸੀਂ ਸਰੀਰ ਤੋਂ ਇੱਕ ਵੱਖਰੀ ਦੁਨੀਆ ਵਿੱਚ ਚਲੇ ਜਾਂਦੇ ਹਾਂ। ਈਵਨ ਕਿ ਸਾਡੇ ਕੋਲ ਕੋਈ ਆ ਕੇ ਖੜ੍ਹਾ ਹੋ ਜਾਂਦਾ ਹੈ, ਉਹ ਮਾੜਾ ਮੋਟਾ ਖੜਾਕ ਕਰਦਾ ਹੈ, ਪਰ ਅਸੀਂ ਵਾਪਸ ਨਹੀਂ ਆਉਂਦੇ ਉਸ ਨੂੰ ਸੰਬੋਧਨ ਕਰਨ ਵਾਸਤੇ, ਉਹਦੇ ਨਾਲ ਵਾਰਤਾਲਾਪ ਕਰਨ ਵਾਸਤੇ। ਤੋ ਕਈ ਵਾਰ ਉਹ ਬੜਾ ਖੜਾਕ ਕਰਦਾ ਜਾਂ ਸਾਡਾ ਮੋਢਾ ਪਕੜ ਕੇ ਸਾਨੂੰ ਹਿਲਾਉਂਦਾ, "ਭਾਈ, ਕਿੱਥੇ ਹੈ ਤੂੰ?" ਅਸੀਂ ਕਹਿੰਦੇ, "ਕੋਈ ਨਹੀਂ, ਕੋਈ ਨਹੀਂ।" ਫਿਰ ਜਾਗਦੇ ਹਾਂ ਅਸੀਂ ਤੇ ਇੱਥੇ ਹੀ ਹਾਂ ਜੀ, ਇੱਥੇ ਹੀ ਹਾਂ। ਨਹੀਂ ਕਿ ਯਾਰ, ਕਿੰਨੀ ਦੇਰ ਦਾ ਮੈਂ ਤੇਰੇ ਕੋਲ ਖੜ੍ਹਾ, ਕਿਤਨੀ ਦੇਰ ਦਾ ਤੈਨੂੰ ਆਵਾਜ਼ ਕਰ ਰਿਹਾ, ਮੈਂ ਖੜਾਕ ਵੀ ਕੀਤਾ ਮਾੜਾ ਮੋਟਾ, ਪਰ ਤੂੰ ਪਤਾ ਨਹੀਂ ਕਿੱਥੇ ਤੇਰੀ ਸਮਾਧੀ ਲੱਗੀ, ਕਿੱਥੇ ਤੇਰੀ ਸੁਰਤੀ ਹੈ, ਕਿੱਥੇ ਸੁੱਤਾ ਪਿਆ, ਇਸ ਤਰ੍ਹਾਂ ਉਹ ਆਖਦਾ ਹੈ। ਤੋ ਸਹੀ ਮਾਇਨੇ 'ਚ ਉਸ ਵੇਲੇ ਸਾਡੀ ਸਮਾਧੀ ਲੱਗੀ ਹੁੰਦੀ ਹੈ। ਅਸੀਂ ਆਪਣੇ ਆਲੇ ਦੁਆਲੇ ਤੋਂ ਬਿਲਕੁਲ ਮੁਕਤ, ਸਰੀਰ ਤੋਂ ਵੀ ਬਿਲਕੁਲ ਮੁਕਤ, ਇੱਕ ਮਨ ਦੀ ਕਿਸੇ ਅਵਸਥਾ ਦੇ ਵਿੱਚ ਕਿਸੇ ਯਾਦ ਵਿੱਚ ਇੰਨੇ ਗਵਾਚੇ ਹੁੰਦੇ ਹਾਂ ਕਿ ਆਲੇ ਦੁਆਲੇ ਦੀ ਹੋਸ਼ ਹੀ ਨਹੀਂ ਹੁੰਦੀ। ਤੋ ਇਹੋ ਜਿਹੀ ਜਦੋਂ ਯਾਦ ਕੋਈ ਛਿੜਦੀ ਹੈ, ਇਸ ਤਰ੍ਹਾਂ ਦੇ ਅਸੀਂ ਕਿਸੇ ਯਾਦ ਵਿੱਚ ਗੁੰਮਸੁੰਮ ਹੋ ਜਾਂਦੇ ਹਾਂ, ਬਾਹਰਲੀਆਂ ਸਾਰੀਆਂ ਯਾਦਾਂ ਭੁੱਲ ਜਾਂਦੀਆਂ ਨੇ, ਕੋਈ ਖਿਆਲ ਮਨ ਵਿੱਚ ਹੋਰ ਨਹੀਂ ਹੁੰਦਾ। ਤੋ ਐਸੀ ਸਮਾਧ, ਇਹ ਅਵਸਥਾ ਸਮਾਧ ਦੀ ਹੈ, ਤਕਰੀਬਨ ਹਰ ਬੰਦੇ ਦੀ ਲੱਗਦੀ ਹੈ, ਲੇਕਿਨ ਫਰਕ ਇਤਨਾ ਹੈ ਕਿ ਇਹ ਸਮਾਧਾਂ ਸਾਡੀਆਂ ਲੱਗਦੀਆਂ ਨੇ ਦੁਨੀਆਦਾਰੀ ਦੇ ਕੰਮਾਂ ਧੰਦਿਆਂ ਵਿੱਚ, ਦੁਨੀਆਦਾਰੀ ਦੇ ਝੂਠੇ ਸਾਕਾਂ ਸੰਬੰਧਾਂ ਵਿੱਚ ਲੱਗਦੀਆਂ ਨੇ ਸਾਡੀਆਂ ਸੁਰਤੀਆਂ। ਇਹੋ ਜਿਹੀ ਸੁਰਤੀ ਅਗਰ ਕਿਤੇ ਪ੍ਰਭੂ ਦੇ ਨਾਮ ਵਿੱਚ ਜੁੜੇ, ਵਾਹਿਗੁਰੂ ਨੂੰ ਯਾਦ ਕਰਦਿਆਂ ਕਰਦਿਆਂ, ਉਹਦਾ ਸਿਮਰਨ ਕਰਦਿਆਂ ਕਰਦਿਆਂ, ਉਹਦੇ ਨਿਰੰਕਾਰ ਰੂਪ ਵਿੱਚ ਅਗਰ ਐਸੀ ਸੁਰਤੀ ਟਿਕ ਜਾਵੇ ਕਿ ਸਰੀਰ ਦੀ ਹੋਸ਼ ਹੀ ਨਾ ਰਹੇ, ਅਸੀਂ ਕਿੱਥੇ ਬੈਠੇ ਹਾਂ, ਕਿੱਥੇ ਖੜ੍ਹੇ ਹਾਂ, ਜਾਂ ਬੈਠੇ ਹਾਂ ਜਾਂ ਲੇਟੇ ਹੋਏ ਹਾਂ, ਕੋਈ ਸੁਰਤੀ ਨਾ ਰਵੇ, ਆਲਾ ਦੁਆਲਾ ਸਭ ਕੁਝ ਭੁੱਲ ਜਾਏ, ਸਾਰਾ ਸੰਸਾਰ, ਦ੍ਰਿਸ਼ਟਮਾਨ ਸੰਸਾਰ ਤੋਂ ਸੁਰਤੀ ਉੱਪਰ ਉੱਠ ਕੇ ਕੇਵਲ ਨਿਰੰਕਾਰ ਦੇ ਰੂਪ ਵਿੱਚ ਜੁੜੀ ਰਵੇ, ਤਾਂ ਅਸੀਂ ਇਸ ਨੂੰ ਸੁੰਨ ਸਮਾਧ ਕਵਾਂਗੇ। ਇਹ ਤੁਸੀਂ ਪ੍ਰੈਕਟਿਸ ਵੀ ਕਰ ਸਕਦੇ ਹੋ ਕਿ ਕਿਤੇ ਜਦੋਂ ਤੁਹਾਡੇ ਕੋਲ ਵਿਹਲਾ ਸਮਾਂ ਹੈ ਤੇ ਚੌਕੜਾ ਮਾਰ ਕੇ ਅਸੀਂ ਬੈਠ ਜਾਈਏ, ਤਾਂ ਅੱਖਾਂ ਮੀਟ ਕੇ ਬਿਲਕੁਲ ਜਿੱਥੇ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਇਕਾਂਤ ਦੇ ਵਿੱਚ ਅਸੀਂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰੀਏ।
ਜਿਸ ਵੀ ਨਾਮ ਨਾਲ ਆਪਣੇ ਇਸ਼ਟ ਨੂੰ ਯਾਦ ਕਰਦੇ ਹੋ, ਉਸ ਗੁਰਮੰਤਰ ਰਾਹੀਂ ਉਸ ਪਰਮਾਤਮਾ ਦਾ ਸਿਮਰਨ ਸ਼ੁਰੂ ਕਰੀਏ, ਮੁਖ ਨਾਲ ਬੋਲੀਏ ਔਰ ਕੰਨਾਂ ਨਾਲ ਸੁਣ ਕੇ ਮਨ ਵਿੱਚ ਉਸ ਦਾ ਤਸੱਵੁਰ ਵਸਾਈਏ। ਕੇਵਲ ਅੱਖਰ ਨਹੀਂ, ਵਾਹਿਗੁਰੂ, ਰਾਮ ਜਾਂ ਅੱਲਾ, ਇਹ ਅੱਖਰ ਮਨ ਵਿੱਚ ਨਹੀਂ ਵਸਾਉਣੇ। ਜਿਸ ਦਾ ਇਹ ਨਾਮ ਹੈ, ਜਿਸ ਹਸਤੀ ਦੇ ਇਹ ਨਾਮ ਹਨ, ਅੱਲਾ, ਵਾਹਿਗੁਰੂ, ਰਾਮ ਆਦਿ, ਜਿਸ ਹਸਤੀ ਦੇ ਇਹ ਨਾਮ ਹਨ, ਉਸ ਹਸਤੀ ਵਾਲੇ ਪਾਸੇ ਸੁਰਤੀ ਜੋੜੀਏ ਕਿ ਮੈਂ ਇੱਕ ਐਸੀ ਹਸਤੀ ਨੂੰ ਯਾਦ ਕਰ ਰਿਹਾ ਹਾਂ ਜਿਹੜਾ ਸਰਵ ਵਿਆਪਕ ਹੈ, ਜਿਹੜਾ ਪੈਦਾ ਕਰਨ ਵਾਲਾ, ਪਾਲਣ ਵਾਲਾ, ਮਾਰਨ ਵਾਲਾ, ਸਰਵ ਸ਼ਕਤੀਮਾਨ ਹੈ, ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਜਿਹਦਾ ਕੋਈ ਅੰਤ ਪਾਰਾਵਾਰ ਨਹੀਂ। ਗੁਰਬਾਣੀ 'ਚ ਜਿਹੜਾ ਪ੍ਰਭੂ ਦਾ ਸਰੂਪ ਅਸੀਂ ਸਮਝਿਆ ਹੈ, ਉਸ ਸਰੂਪ ਵਿੱਚ ਸੁਰਤੀ ਟਿਕਾ ਕੇ ਤੇ ਸਿਮਰਨ ਕਰੀਏ। ਹਜੇ ਜੇ ਤੁਸੀਂ ਸਿਮਰਨ ਕਰ ਰਹੇ ਹੋ, ਸਾਡੀ ਸੁਰਤੀ ਜ਼ੁਬਾਨ ਵੱਲ ਤੇ ਕੰਨਾਂ ਵੱਲ ਹੈ, ਮਨ ਵਿੱਚ ਲਿਜਾਣ ਦਾ ਯਤਨ ਕਰ ਰਹੇ ਹਾਂ, ਅਜੇ ਵੀ ਅਸੀਂ ਸਰੀਰ ਵਿੱਚ ਹਾਂ ਕਿ ਜ਼ੁਬਾਨ ਵੀ ਸਰੀਰ ਦਾ ਹਿੱਸਾ ਹੈ, ਕੰਨ ਵੀ ਸਰੀਰ ਦੇ ਹਿੱਸੇ ਨੇ, ਤੇ ਅਜੇ ਵੀ ਸਰੀਰ ਵਿੱਚ ਬੈਠੇ ਹੋਏ ਪਰਮਾਤਮਾ ਦਾ ਸਿਮਰਨ ਕਰ ਰਹੇ ਹਾਂ, ਪਰ ਸੁਰਤੀ ਜੋੜਨ ਦਾ ਯਤਨ ਕਰ ਰਹੇ ਹਾਂ। ਤੇ ਜੇ ਐਸਾ ਮੁਖ ਨਾਲ ਸਿਮਰਨ ਕਰਦਿਆਂ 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 ਅਸੀਂ ਬਿਲਕੁਲ ਇੱਕ ਮਿੱਕ ਉਸ ਨਿਰੰਕਾਰ ਰੂਪ ਵਿੱਚ ਸੁਰਤੀ ਚਲੀ ਜਾਵੇ, ਬਾਹਰ ਦੇ ਖਿਆਲ ਬਿਲਕੁਲ ਮਿਟ ਜਾਣ, ਤਾਂ ਹੁਣ ਤੁਸੀਂ ਰਸਨਾ ਨਾਲ ਵੀ ਸਿਮਰਨ ਬੰਦ ਕਰ ਦਿਓ। ਰਸਨਾ ਬੰਦ ਕਰਕੇ ਆਪਣੇ ਮਨ ਆਤਮਾ ਦੇ ਨਾਲ ਸਿਮਰਨ ਕਰੋ। ਆਪਣੇ ਮਨ ਵਿੱਚ, ਕਈ ਦਫਾ ਹੁੰਦਾ ਨਾ, ਅਸੀਂ ਮੂੰਹ ਬੰਦ ਕੀਤਾ ਹੈ, ਫਿਰ ਵੀ ਸਾਡੇ ਅੰਦਰ ਯਾਦ ਚੱਲਦੀ ਰਹਿੰਦੀ ਹੈ। ਕਿਸੇ ਰਿਸ਼ਤੇ ਨਾਤੇ, ਦੋਸਤ ਮਿੱਤਰ ਦੀ ਯਾਦ ਕਰਦੇ, ਉਹਦਾ ਨਾਂ ਤਾਂ ਨਹੀਂ ਰੱਟਦੇ ਅਸੀਂ। ਆਪਣੇ ਆਪ ਹੀ ਸੁਰਤੀ ਵਿੱਚ ਇੱਕ ਉਹਦੀ ਯਾਦ, ਉਹਦੇ ਖਿਆਲ, ਉਹਦੀ ਵਿਚਾਰਾਂ, ਜੋ ਉਹਦੇ ਨਾਲ ਸੰਗ ਸਾਥ ਕੀਤਾ ਹੁੰਦਾ ਹੈ, ਉਹ ਸਾਰੀ ਚੀਜ਼ਾਂ ਯਾਦ ਆਉਂਦੀਆਂ ਨੇ। ਇਸ ਤਰ੍ਹਾਂ ਪਰਮਾਤਮਾ ਦੇ ਗੁਣਾਂ ਨੂੰ, ਪਰਮਾਤਮਾ ਦੇ ਸਵਰੂਪ ਨੂੰ, ਉਹ ਨਿਰੰਕਾਰ ਰੂਪ ਨੂੰ ਮਨ ਵਿੱਚ ਚਿਤਾਰ ਕੇ, ਮਨ ਵਿੱਚ ਉਸਦਾ ਅਹਿਸਾਸ ਪੈਦਾ ਕਰਕੇ ਉਸ ਦੇ ਵਿੱਚ ਸੁਰਤੀ ਜੋੜੀਏ। ਇਸ ਤਰ੍ਹਾਂ ਸੁਰਤੀ ਜੋੜ ਕੇ ਉਸ ਵੇਲੇ ਜ਼ੁਬਾਨ ਦਾ ਸਿਮਰਨ ਬੰਦ ਹੋ ਜਾਵੇ, ਕੇਵਲ ਸੁਰਤੀ ਵਿੱਚ ਅਸੀਂ ਟਿਕੇ ਹੋਈਏ, ਨਾ ਮੂੰਹ ਵੱਲ ਖਿਆਲ ਹੈ, ਨਾ ਕੰਨਾਂ ਵੱਲ ਖਿਆਲ ਹੈ, ਨਾ ਸਰੀਰ ਵੱਲ ਖਿਆਲ ਹੈ, ਨਾ ਦੁਨੀਆਦਾਰੀ ਵੱਲ ਖਿਆਲ ਹੈ, ਸੰਸਾਰ ਨਾਲੋਂ ਬਿਲਕੁਲ ਸੁਰਤੀ ਉੱਠ ਕੇ ਉਸ ਨਿਰੰਕਾਰ ਰੂਪ ਵਿੱਚ ਸੁਰਤੀ ਜੁੜ ਜਾਵੇ ਤੇ ਅੰਦਰੋਂ ਅੰਦਰੀ, ਅੰਦਰੋਂ ਅੰਦਰੀ ਉਸ ਪਰਮਾਤਮਾ ਦਾ ਸਿਮਰਨ ਹੋਣਾ ਸ਼ੁਰੂ ਹੋ ਜਾਏ। ਇਸ ਤਰ੍ਹਾਂ ਲੱਗੇ ਕਿ ਮੈਂ ਉਹਦੇ ਵਿੱਚ ਸਮਾ ਗਿਆ ਹਾਂ, ਜੋ ਮੇਰੇ ਵਿੱਚ ਹੈ, ਮੈਂ ਉਸ ਦੀ ਸਰਵ ਵਿਆਪਕ ਜੋਤ ਵਿੱਚ ਸਮਾਇਆ ਹੋਇਆ ਹਾਂ। ਮੈਂ ਮਹਿਸੂਸ ਕਰ ਰਿਹਾ, ਮੇਰੇ ਅੰਗ ਸੰਗ ਹੈ, ਮੇਰੇ ਅੰਦਰ ਹੈ, ਮੇਰੇ ਬਾਹਰ ਹੈ, ਸਭ ਪਾਸੇ ਉਹੀ ਜੋਤ ਹੈ। ਉਸ ਜੋਤ ਵਿੱਚ ਸੁਰਤੀ ਟਿਕ ਜਾਵੇ, ਸਰੀਰਾਂ ਤੋਂ ਉੱਪਰ ਉੱਠ ਜਾਵੇ, ਤੋ ਇਹ ਜਿਹੜੀ ਜੁੜੀ ਹੋਈ ਸੁਰਤੀ ਹੈ, ਜਿੱਥੇ ਬਾਹਰ ਦਾ ਕੋਈ ਫੁਰਨਾ ਨਹੀਂ, ਕੋਈ ਬਾਹਰਲਾ ਖਿਆਲ ਨਹੀਂ, ਕੋਈ ਆਕਾਰ ਨਹੀਂ ਦਿਸ ਰਿਹਾ, ਸਭ ਅੰਦਰ। ਅਸੀਂ ਕਈ ਵਾਰ ਅੱਖਾਂ ਬੰਦ ਕਰਕੇ ਅਗਰ ਕਿਸੇ ਅੰਧੇਰੇ ਵਿੱਚ ਬੈਠੇ ਹਾਂ ਤੇ ਸਾਡੀਆਂ ਅੱਖਾਂ ਦੇ ਪਿੱਛੇ ਸਾਨੂੰ ਕਾਲਾ ਜਿਹਾ ਪਰਦਾ, ਕਾਲੀ ਜਿਹੀ ਚਾਦਰ ਨਜ਼ਰ ਆਵੇਗੀ। ਜੇ ਕਿਤੇ ਸੂਰਜ ਦੀ ਰੋਸ਼ਨੀ 'ਚ ਬੈਠੇ ਹਾਂ ਤੇ ਸੂਰਜ ਦੀ ਧੁੱਪ ਸਾਡੇ ਚਿਹਰੇ ਤੇ ਪੈ ਰਹੀ ਤੇ ਸਾਡੀ ਅੱਖਾਂ ਦੇ ਅੰਦਰ ਲਾਲ ਲਾਲ ਜਿਹੀ ਚਾਦਰ ਮਹਿਸੂਸ ਹੋ ਸਕਦੀ ਹੈ।
ਤੋ ਅਸੀਂ ਇਸ ਤੋਂ ਵੀ ਪਿੱਛੇ ਜਾਣਾ ਹੈ। ਸੁਰਤੀ ਜਿਹੜੀ ਹੈ, ਉਹ ਇਸ ਅੰਧੇਰੇ ਵਾਲੀ ਚਾਦਰ ਤੋਂ ਜਾਂ ਲਾਲ ਚਾਦਰ ਤੋਂ, ਇਸ ਤੋਂ ਵੀ ਪਿੱਛੇ ਜਾਣਾ ਹੈ, ਇਹਨੂੰ ਵੀ ਭੁੱਲ ਜਾਣਾ। ਇਸ ਤੋਂ ਪਿੱਛੇ ਚੱਲ ਕੇ ਬਿਲਕੁਲ ਨਿਰੰਕਾਰ ਰੂਪ ਹੋ ਕੇ ਜਦੋਂ ਸੁਰਤੀ ਜੋੜ ਕੇ ਉਹਦੇ ਵਿੱਚ ਸੁਰਤੀ ਟਿਕਾ ਕੇ ਰੱਖਦੇ ਹਾਂ, ਤੇ ਇਹ ਸਾਡੀ ਸਮਾਧ ਦੀ ਅਵਸਥਾ। ਤੋ ਇਸ ਸਮਾਧ ਅਵਸਥਾ ਨੂੰ ਕਿਤੇ ਵਿਹਲੇ ਟਾਈਮ, ਜਦੋਂ ਸਾਡੇ ਕੋਲ ਕੋਈ ਕੰਮ ਕਾਜ ਛੇਤੀ ਛੇਤੀ ਕਰਨ ਵਾਲਾ ਨਾ ਹੋਵੇ, ਉਸ ਵੇਲੇ ਅਸੀਂ ਜੁੜੀਏ। ਖਿਆਲ ਰੱਖਿਓ, ਕਿਤੇ ਗੱਡੀ 'ਚ ਬੈਠੇ ਹਾਂ, ਕਿਤੇ ਰਸਤੇ 'ਚ ਉਤਰਨਾ ਤੇ ਇਹ ਸਮਾਧ ਲਾ ਕੇ ਨਾ ਬਹਿ ਜਾਇਓ, ਕਿਤੇ ਆਪਣੀ ਮੰਜ਼ਿਲ ਤੋਂ ਅੱਗੇ ਹੀ ਨਾ ਲੰਘ ਜਾਓ, ਜਿਤਨੀ ਦੇਰੀ ਤੁਸੀਂ ਮੁੜ ਕੇ ਸਰੀਰ ਵਿੱਚ ਆਉਂਦੇ। ਵੈਸੇ ਐਸੀ ਥਾਂ ਤੇ ਤੇ ਐਸੀ ਸਮਾਧ ਲੱਗਣੀ ਵੀ ਬੜੀ ਕਠਿਨ ਹੁੰਦੀ ਹੈ। ਕੋਈ ਵਿਰਲੇ ਨੇ ਜਿਹੜੇ ਐਸੇ ਸ਼ੋਰ ਸ਼ਰਾਬੇ ਵਿੱਚ ਸਮਾਧ ਲਗਾ ਸਕਣ। ਉਂਝ ਵਿਹਲੇ ਟਾਈਮ ਸਾਡੇ ਕੋਲ ਅਸੀਂ ਇਸ ਅਵਸਥਾ 'ਚ ਜਾ ਸਕਦੇ ਹਾਂ। ਕਦੀ ਕਦੀ ਅਸੀਂ ਜਾਈਏ, ਨਿਤ ਜਾਈਏ, ਸਾਡੇ ਕੋਲ ਸਮਾਂ ਹੈ। ਉਂਝ ਵੈਸੇ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੇ ਚੌਕੜੇ ਮਾਰ ਕੇ, ਅੱਖਾਂ ਮੀਟ ਕੇ ਤੇ ਅੰਦਰ ਸੁਰਤੀ ਟਿਕਾ ਕੇ ਹੀ ਵੱਧ ਤੋਂ ਵੱਧ ਸਮਾਂ ਬੈਠੇ ਰਹਾਂਗੇ, ਦਿਨ ਰਾਤ ਬੈਠੇ ਰਹਾਂਗੇ ਜੋਗੀ ਦੀ ਤਰ੍ਹਾਂ। ਐਸਾ ਨਹੀਂ ਹੈ। ਇਹ ਕੇਵਲ ਇੱਕ ਪ੍ਰੈਕਟਿਸ ਹੈ ਕਿ ਕਿਵੇਂ ਸੁਰਤੀ ਆਪਣੀ ਉਸ ਨਿਰੰਕਾਰ ਵਿੱਚ ਟਿਕਾਉਣੀ ਹੈ। ਜਦੋਂ ਇਹ ਜਾਚ ਆ ਜਾਏ, ਇਸ ਪਰਮਾਤਮਾ ਵਿੱਚ ਸੁਰਤੀ ਟਿਕਾਉਣੀ ਆ ਜਾਏ, ਉਸ ਵਾਹਿਗੁਰੂ ਦੇ ਇਹ ਜੋ ਹੋਂਦ ਹੈ, ਨਿਰੰਕਾਰ ਹੋਂਦ, ਉਹਦੇ ਵਿੱਚ ਸੁਰਤੀ ਜੁੜਨੀ ਆ ਜਾਵੇ, ਸਰੀਰ ਤੋਂ ਸੁਰਤੀ ਉੱਪਰ ਉੱਠਣੀ ਸ਼ੁਰੂ ਹੋ ਜਾਏ, ਤੇ ਇਹ ਸੁਰਤੀ ਤੁਰਦਿਆਂ ਫਿਰਦਿਆਂ ਫਿਰ ਬਾਅਦ ਵਿੱਚ ਜਦੋਂ ਅਭਿਆਸ ਹੋ ਜਾਂਦਾ, ਤੁਰਦਿਆਂ ਫਿਰਦਿਆਂ ਵੀ, ਬੈਠਦਿਆਂ ਉੱਠਦਿਆਂ ਵੀ ਜੁੜੀ ਰਹਿੰਦੀ ਹੈ। ਤੁਸੀਂ ਦੇਖ ਲਓ, ਗੁਰੂ ਹਰੀ ਸਿੰਘ ਨਲਵਾ ਜੀ ਦੇ ਸਾਹਮਣੇ ਇੱਕ ਪਠਾਣੀ ਆਈ ਹੈ, ਜੋ ਉਹਦੇ ਪਾਸੋਂ ਇੱਕ ਗਲਤ ਖੁਆਇਸ਼ ਰੱਖਦੀ ਹੈ, ਪਰ ਉਹਨਾਂ ਦੀ ਸੁਰਤੀ ਸਮਾਧ ਉਸ ਵੇਲੇ ਵੀ ਨਹੀਂ ਟੁੱਟੀ, ਉਹ ਆਪਣੇ ਗੁਰੂ ਨਾਲ ਜੁੜੇ ਰਹੇ ਨੇ। ਸਾਡੇ ਭਾਈ ਕਨ੍ਹਈਆ ਜੀ ਜਲ ਪਾਣੀ ਪਿਲਾ ਰਹੇ ਨੇ, ਪਰ ਉਹ ਜਲ ਪਾਣੀ ਪਿਲਾਉਂਦਿਆਂ, ਤੁਰਦਿਆਂ ਫਿਰਦਿਆਂ, ਜ਼ਖਮੀਆਂ ਨੂੰ ਦੇਖਦਿਆਂ ਹੋਇਆਂ ਵੀ ਉਹਨਾਂ ਦੀ ਸੁਰਤੀ ਆਪਣੇ ਗੁਰੂ ਪ੍ਰਭੂ ਵਿੱਚ ਟਿਕੀ ਹੋਈ ਹੈ। ਉਹ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾ ਰਹੇ, ਉਹ ਸੁਰਤੀ ਵਿੱਚ ਉਸ ਪਰਮਾਤਮਾ ਦਾ ਇੱਕ ਸਰੂਪ ਹੈ, ਉਸ ਨੂੰ ਪਿਲਾ ਰਹੇ ਨੇ। ਤੋ ਇਸ ਤਰ੍ਹਾਂ ਸਾਡੀ ਸੁਰਤੀ ਜਿਹੜੀ ਤੁਰਦਿਆਂ ਫਿਰਦਿਆਂ ਵੀ ਉਸ ਪ੍ਰਭੂ ਦੀ ਅਗਾਧ ਹਸਤੀ ਵਿੱਚ ਜੁੜ ਸਕਦੀ ਹੈ, ਇਹ ਜਦੋਂ ਅਭਿਆਸ ਹੋ ਜਾਵੇ। ਪਰ ਆਰੰਭਤਾ ਦੇ ਵਿੱਚ ਸਾਨੂੰ ਰਸਨਾ ਦੇ ਰਾਹੀਂ ਹੀ ਸਿਮਰਨ ਸ਼ੁਰੂ ਕਰਨਾ ਪੈਣਾ ਹੈ। ਰਸਨਾ ਨਾਲ ਸ਼ੁਰੂ ਕਰਕੇ, ਕੰਨਾਂ ਨਾਲ ਸਰਵਣ ਕਰਕੇ ਸੁਰਤੀ ਵਿੱਚ ਇਹ ਖਿਆਲ ਟਿਕਾਣਾ ਹੈ ਕਿ ਮੈਂ ਉਸ ਹਸਤੀ ਨੂੰ ਯਾਦ ਕਰ ਰਿਹਾ ਜਿਹੜੀ ਮੇਰੀ ਪੈਦਾ ਕਰਨ ਵਾਲੀ, ਪਾਲਣ ਵਾਲੀ, ਮਾਰਨ ਵਾਲੀ, ਸਰਵ ਵਿਆਪਕ ਹੈ, ਸਾਰੇ ਸੁੱਖਾਂ ਦਾ ਜੋ ਖਜ਼ਾਨਾ ਹੈ, ਉਸ ਹਸਤੀ ਨੂੰ ਮੈਂ ਯਾਦ ਕਰ ਰਿਹਾ, ਜੋ ਨਿਰੰਕਾਰ ਹੈ, ਜੋ ਆਕਾਰ ਤੋਂ ਰਹਿਤ ਹੈ। ਮੈਂ ਵੀ ਆਕਾਰ ਤੋਂ ਰਹਿਤ ਹੀ ਹਾਂ। ਜਿਤਨੀ ਦੇਰੀ ਸਰੀਰ 'ਚ ਹੈ, ਇਤਨੀ ਦੇਰੀ ਮੇਰਾ ਆਕਾਰ ਦਿਸਦਾ, ਸਰੀਰ ਦਿਸਦਾ ਹੈ, ਪਰ ਅਸਲ ਰੂਪ ਮੇਰਾ ਜਿਹੜਾ ਉਹ ਨਿਰੰਕਾਰ ਰੂਪ ਹੀ ਹੈ, ਜਿਹਦਾ ਕੋਈ ਰੂਪ ਰੰਗ ਰੇਖ ਨਹੀਂ ਹੈ। ਜਦੋਂ ਸਾਡੇ ਸਰੀਰ ਦੇ ਫੁਰਨੇ, ਸਾਡੇ ਸੰਸਾਰ ਦੇ ਫੁਰਨੇ, ਦੁਨੀਆਦਾਰੀ ਦੇ ਫੁਰਨੇ ਮਿਟ ਕੇ ਕੇਵਲ ਇੱਕ ਪ੍ਰਭੂ ਜੋਤ ਵਿੱਚ ਜੁੜ ਜਾਈਏ, ਇਹ ਹੈ ਸਮਾਧ ਦੀ ਅਵਸਥਾ। ਤੋ ਇਸ ਅਵਸਥਾ ਵਿੱਚ ਵੱਧ ਤੋਂ ਵੱਧ ਸਮਾਂ ਅਸੀਂ ਗੁਜ਼ਾਰਨ ਦਾ ਯਤਨ ਕਰੀਏ, ਜਦੋਂ ਸਾਡੇ ਕੋਲ ਟਾਈਮ ਹੋਵੇ, ਵਕਤ ਆਪਣਾ ਜ਼ਾਇਆ ਨਾ ਕਰੀਏ। ਖਾਸ ਕਰਕੇ ਬਜ਼ੁਰਗ ਅਵਸਥਾ ਵਿੱਚ ਲੋਕ ਜਦੋਂ ਨੌਕਰੀਆਂ ਚਾਕਰੀਆਂ ਤੋਂ ਵਿਹਲੇ ਹੋ ਕੇ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਘਰ ਬਹਿ ਜਾਂਦੇ ਨੇ, ਤੇ ਉਹਨਾਂ ਕੋਲ ਬੜਾ ਸਮਾਂ ਹੁੰਦਾ। ਉਸ ਵੇਲੇ ਆਖਦੇ ਨੇ, ਮੇਰੇ ਕੋਲ ਕੋਈ ਨਹੀਂ ਬਹਿੰਦਾ, ਮੇਰੇ ਨਾਲ ਕੋਈ ਗੱਲਾਂ ਨਹੀਂ ਕਰਦਾ, ਉਹਨਾਂ ਨੂੰ ਇਕੱਲਾਪਨ ਮਹਿਸੂਸ ਹੁੰਦਾ ਹੈ। ਇਹੋ ਜਿਹੇ ਬਜ਼ੁਰਗਾਂ ਨੂੰ ਇਹੋ ਜਿਹੇ ਸਮਾਧੀਆਂ ਦੇ ਆਨੰਦ ਮਾਣਨੇ ਚਾਹੀਦੇ ਨੇ। ਪਤਾ ਨਹੀਂ ਲੱਗਦਾ ਕਿੰਨੇ ਘੰਟੇ ਉਹ ਸਮਾਧੀ 'ਚ ਨਿਕਲ ਗਏ।
ਤੋ ਇਸ ਤਰ੍ਹਾਂ ਨਿਰੰਕਾਰ ਦਾ ਰੂਪ ਹੋਣਾ, ਜੋਤ ਸਰੂਪ ਹੋਣਾ, ਆਪਣੇ ਆਪ ਨੂੰ ਜੋਤ ਸਮਝਣਾ ਤੇ ਨਿਰੰਕਾਰ ਦੀ ਜੋਤੀ ਵਿੱਚ ਲੀਨਤਾ ਪ੍ਰਾਪਤ ਕਰਨੀ, ਇਹ ਜੀਵਨ ਦਾ ਇੱਕ ਉਸ ਪਰਮਾਤਮਾ ਦੀ ਲੀਨਤਾ ਇੱਕ ਸਾਡਾ ਜ਼ਿੰਦਗੀ ਦਾ ਲਕਸ਼ ਹੈ। ਸਰੀਰ ਸਰੋਵਰ ਭੀਤਰੇ ਆਛੈ ਕਮਲ ਅਨੂਪ। ਉਹ ਪਰਮਾਤਮਾ ਦਾ ਨਾਮ ਰੂਪੀ ਕਮਲ ਸਰੀਰ ਸਰੋਵਰ ਦੇ ਅੰਦਰ ਹੀ ਹੈ। ਪਰਮ ਜੋਤ ਪੁਰਖੋਤਮੋ ਜਾ ਕੈ ਰੇਖ ਨ ਰੂਪ। ਜਿਸ ਪਰਮਾਤਮਾ ਦਾ ਕੋਈ ਰੂਪ ਰੇਖ ਨਹੀਂ, ਜੋ ਪਰਮ ਜੋਤ ਹੈ, ਉਹ ਹੈ ਸਾਡਾ ਨਿਜ ਸਰੂਪ, ਉਹਦੇ ਵਿੱਚ ਟਿਕਣਾ ਹੈ। ਰੇ ਮਨ ਹਰ ਭਜ ਭਰਮ ਤਜੋ ਜਗ ਜੀਵਨ ਰਾਮ। ਉਸ ਪਰਮਾਤਮਾ ਭਜਨ ਕਰਕੇ ਸੰਸਾਰ ਦੇ ਮੋਹ ਮਾਇਆ ਵਾਲਾ ਭਰਮ ਜਿਹੜਾ, ਇਸ ਦਾ ਤਿਆਗ ਕਰੋ। ਆਵਤ ਕਛੂ ਨ ਦੀਸਈ ਨ ਦੀਸੈ ਜਾਤ। ਉਹ ਨਾ ਕਦੇ ਆਉਂਦਾ ਦਿਸਦਾ, ਨਾ ਕਦੇ ਜਾਂਦਾ ਦਿਸਦਾ। ਸਾਰੇ ਸਰੀਰ 'ਚ ਬੈਠਾ ਹੋਇਆ ਵੀ ਆਉਂਦਾ ਜਾਂਦਾ ਕਿਸੇ ਨੂੰ ਦਿਸਿਆ ਨਹੀਂ। ਜਹਾਂ ਉਪਜੈ ਬਿਨਸੈ ਤਹੀਂ ਜੈਸੇ ਪੁਰਵਨ ਪਾਤ। ਉਹ ਇਸੇ ਸਰੀਰ ਵਿੱਚ ਆਪੇ ਆਉਂਦਾ, ਇਸੇ ਸਰੀਰ ਚੋਂ ਆਪੇ ਨਿਕਲ ਜਾਂਦਾ। ਅਸੀਂ ਉਸ ਦਾ ਆਉਣਾ ਜਾਂ ਜਾਣਾ ਸਮਝਦੇ ਹਾਂ, ਉਸ ਨੂੰ ਬਿਨਸ ਗਿਆ ਸਮਝਦੇ ਹਾਂ, ਪਰ ਉਹ ਬਿਨਸਣ ਵਾਲੀ ਚੀਜ਼ ਨਹੀਂ, ਉਹ ਅਵਿਨਾਸ਼ੀ ਹੈ। ਮਿਥਿਆ ਕਰ ਮਾਇਆ ਤਜੀ ਸੁਖ ਸਹਿਜ ਵਿਚਾਰ। ਮਾਇਆ ਨੂੰ ਜਦੋਂ ਮਿਥਿਆ ਸਮਝ ਕੇ, ਝੂਠ ਸਮਝ ਕੇ ਅਸੀਂ ਤਜਾਂਗੇ, ਸੁਖ ਸਹਿਜ ਵਿਚਾਰ, ਤੇ ਉਹ ਨਾਮ ਦੇ ਵਿੱਚ ਜਾ ਕੇ ਸੁਖ ਸਹਿਜ ਵਾਲੀ ਵਿਚਾਰ ਕਰਾਂਗੇ। ਕਹਿ ਕਬੀਰ ਸੇਵਾ ਕਰੋ ਮਨ ਮੰਝ ਮੁਰਾਰ। ਇਹ ਮਨ ਦੇ ਵਿੱਚ, ਮਨ ਦੇ ਵਿੱਚ ਹੀ ਜਾ ਕੇ ਇਹ ਸੇਵਾ ਕਰੋ, ਅੰਦਰੋਂ ਅੰਦਰੀ ਸਿਮਰਨ ਵਾਲੀ ਸੇਵਾ, ਇਸ ਪਾਸੇ ਅਸੀਂ ਜੁੜੀਏ, ਇਹ ਸਾਡੇ ਜੀਵਨ ਦਾ ਲਕਸ਼ ਹੈ। ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ। ਜਦੋਂ ਜਨਮ ਮਰਨ ਦਾ ਭਰਮ ਮਿਟ ਗਿਆ, ਪਰਮਾਤਮਾ ਨਾਲ ਲਿਵ ਲੱਗੀ। ਜੀਵਤ ਸੁੰਨ ਸਮਾਨਿਆ ਗੁਰ ਸਾਖੀ ਜਾਗੀ। ਜਿਉਂਦਿਆਂ ਹੀ ਅਗਰ ਸੁੰਨ ਵਿੱਚ ਸਮਾਧ ਸਾਡੀ ਲੱਗਣੀ ਸ਼ੁਰੂ ਹੋ ਜਾਏ, ਅਸੀਂ ਸੁੰਨ ਮੁੰਨ ਅਵਸਥਾ ਜਿੱਥੇ ਪਰਮਾਤਮਾ ਅਰਬਦ ਨਰਬਦ ਸੁੰਨ ਅਵਸਥਾ ਵਿੱਚ ਰਿਹਾ, ਉਸ ਅਵਸਥਾ ਵਿੱਚ ਅਸੀਂ ਵੀ ਜਾਣ ਦਾ ਕੋਸ਼ਿਸ਼ ਕਰੀਏ ਕਿ ਉਸੇ ਦਾ ਅੰਸ਼ ਹਾਂ, ਉਸ ਸੁੰਨ ਚੋਂ ਹੀ ਅਸੀਂ ਸਰੀਰਧਾਰੀ ਹੋਏ ਹਾਂ। ਤੋ ਜੀਵਤ ਸੁੰਨ ਸਮਾਨਿਆ, ਜਿਉਂਦੇ ਸੁੰਨ ਵਿੱਚ ਸਮਾਈਏ ਸਾਡੀ ਸੁਰਤੀ, ਗੁਰ ਸਾਖੀ, ਗੁਰੂ ਦੀ ਸਿੱਖਿਆ ਰਾਹੀਂ ਅਗਰ ਇਹ ਜਾਗਰਤੀ ਆ ਜਾਏ, ਕਾਸ਼ੀ ਤੇ ਧੁਨ ਉਪਜੈ ਧੁਨ ਕਾਸ਼ੀ ਜਾਈ। ਇਹ ਆਤਮਾ ਜਿਸ ਪਰਮਾਤਮਾ ਤੋਂ ਵਿਨਸੀ ਹੈ, ਉਸੇ ਪਰਮਾਤਮਾ ਵਿੱਚ ਲੀਨ ਹੋ ਜਾਵੇ। ਕਾਸ਼ੀ ਫੂਟੀ ਪੰਡਤਾ ਧੁਨ ਕਹਾਂ ਸਮਾਈ। ਕਾਸ਼ੀ ਦੇ ਭਾਂਡੇ ਨੂੰ ਠਣਕਾਰ ਮਾਰੋ, ਉਹ ਜਿਹੜੀ ਆਵਾਜ਼ ਆਉਂਦੀ ਹੈ, ਮੁੜ ਕੇ ਉਹਦੇ ਵਿੱਚ ਹੀ ਆਵਾਜ਼ ਸਮਾ ਜਾਂਦੀ ਹੈ। ਤਾਂ ਇਸ ਤਰ੍ਹਾਂ ਇਹ ਜੋਤ ਜਿੱਥੋਂ ਵਿਛੜ ਕੇ ਸਰੀਰ ਧਾਰਨ ਹੋਈ ਹੈ, ਜੋਤ ਮੁੜ ਕੇ ਜੋਤੀ ਵਿੱਚ ਰਲ ਜਾਵੇ। ਤ੍ਰਿਕੁਟੀ ਸੰਧ ਮੈਂ ਪੇਖਿਆ ਘਟ ਹੂੰ ਘਟ ਜਾਗੀ। ਉਹ ਇਹ ਤ੍ਰਿਕੁਟੀ ਜਿਹੜੀ ਮੱਥੇ ਦੀ ਖਿੰਝ ਹੈ, ਇਸ ਤੋਂ ਪਿੱਛੇ ਹਟ ਕੇ ਉਸ ਪਰਮਾਤਮਾ ਨੂੰ ਅੰਦਰੋਂ ਅੰਦਰੀ ਮਹਿਸੂਸ ਕਰੀਏ, ਜੋ ਬਾਹਰ ਵੀ ਵਿਆਪਕ ਹੈ, ਅੰਦਰ ਵੀ ਹੈ। ਐਸੀ ਬੁੱਧ ਸਮਾਚਰੀ ਘਟ ਮਾਹਿ ਤਿਆਗੀ। ਉਹ ਹਿਰਦੇ ਵਿੱਚੋਂ ਇਹ ਬਾਹਰਲੀ ਸੁਰਤੀ ਦਾ ਤਿਆਗ ਕਰਕੇ ਵਿਕਾਰਾਂ ਵਾਲੇ ਪਾਸੋਂ, ਦੁਨੀਆਦਾਰੀ ਵਾਲੇ ਪਾਸੋਂ ਤੇ ਪਰਮਾਤਮਾ ਦੇ ਵਿੱਚ ਸਮਾ ਜਾਏ। ਆਪ ਆਪ ਤੇ ਜਾਣਿਆ ਤੇਜ ਤੇਜ ਸਮਾਣਾ। ਆਪਣਾ ਆਪਾ ਜਦੋਂ ਪਛਾਣਿਆ ਕਿ ਮੈਂ ਤੇ ਨਿਰੰਕਾਰ ਦਾ ਰੂਪ ਹਾਂ, ਮੇਰੇ ਅੰਦਰ ਤੇ ਨਿਰੰਕਾਰ ਹੈ, ਜੋ ਸੋਚਦਾ ਹੈ, ਵਿਚਾਰਦਾ ਹੈ, ਕਰਮ ਕਰਨ ਲਈ ਪ੍ਰੇਰਦਾ, ਉਹ ਤੇ ਨਿਰੰਕਾਰ, ਉਹ ਤੇ ਦਿਸਦਾ ਨਹੀਂ। ਤੇ ਉਸ ਆਪੇ ਨੂੰ ਪਰਮ ਆਪੇ ਵਿੱਚ ਸਮਾ ਜਾਏ। ਆਪ ਆਪ ਤੇ ਜਾਣਿਆ ਤੇਜ ਤੇਜ ਸਮਾਣਾ, ਤੇ ਇਹ ਆਤਮਿਕ ਤੇਜ ਉਸ ਰੱਬੀ ਸ਼ਕਤੀ ਵਿੱਚ ਸਮਾ ਜਾਏ। ਕਹੋ ਕਬੀਰ ਅਬ ਜਾਣਿਆ ਸ਼ਬਦ ਮਨ ਗੋਬਿੰਦ ਮਨ ਮਾਨਾ। ਤੋ ਜਦੋਂ ਗੋਬਿੰਦ ਦੇ ਨਾਲ, ਉਸ ਪਰਮਾਤਮਾ ਨਾਲ ਮਨ ਮਨ ਜਾਏ, ਮਨ ਉਹਦੇ ਵਿੱਚ ਜੁੜਨਾ ਸਿੱਖ ਜਾਏ, ਤਾਂ ਇਹ ਹੈ ਉਹ ਅਵਸਥਾ ਜਿਹੜੀ ਸਾਡੇ ਜੀਵਨ ਕਮਾਈ ਦਾ ਸਿਖਰ ਹੈ। ਤੋ ਜਿਸ ਤਰ੍ਹਾਂ ਨਦੀਆਂ, ਨਾਲੇ ਸਮੁੰਦਰ 'ਚ ਪੈ ਕੇ ਸਾਗਰ ਬਣ ਜਾਂਦੇ ਨੇ, ਇਸ ਤਰ੍ਹਾਂ ਇਹ ਆਤਮਿਕ ਜੋਤਾਂ ਪਰਮ ਜੋਤ ਵੀ ਲੀਨ ਹੋ ਕੇ ਉਸ ਸਾਗਰ ਦਾ ਰੂਪ ਹੋ ਜਾਣ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।